ਇੱਥੇ ਇੱਕ ਗੱਲ ਹੋਰ ਮੈਂ ਆਪਣੇ ਪੰਜਾਬੀ ਭਰਾਵਾਂ ਨੂੰ ਦੱਸਣੀ ਚਾਹੁੰਨਾ ਵਾਂ ਪੰਜਾਬੀ ਭਰਾਵਾਂ ਨੂੰ ਕੀ ਪੂਰੇ ਇੰਡੀਆ ਦੇ ਲੋਕਾਂ ਨੂੰ ਜਿੰਨੇ ਵੀ ਹੈਗੇ ਉਹਨਾਂ ਨੂੰ ਮੈਂ ਦੱਸਣੀ ਚਾਹੁੰਨਾ ਵਾਂ ਵੀ ਜਿੰਨੀਆਂ ਵੀ ਸੜਕਾਂ ਬਣ ਰਹੀਆਂ ਵਾਂ ਜਾਂ ਉਹਨਾਂ ਨੂੰ ਵਰਲਡ ਬੈਂਕ ਡਿਸਾਈਡ ਕਰਦਾ ਤੇ ਜੰਗ ਕਾਰਪੋਰੇਟ ਕਰਾਣੇ ਉਹ ਕਿਸੇ ਵੀ ਤਰਕੀਬ ਦੇ ਨਾਲ ਨਹੀਂ ਬਣ ਰਹੀਆਂ ਕੋਈ ਉਹਨਾਂ ਨੂੰ ਸੋਚ ਸਮਕੇ ਨਹੀਂ ਬਣਾਇਆ ਜਾਂਦਾ ਉਹ ਸਾਰੀਆਂ ਜਿਹੜੀਆਂ ਇਹ ਦਿਸ਼ਾ ਉਲਟ ਦੇ ਬਣਾਈਆਂ ਜਾ ਰਹੀਆਂ ਵਾਂ ਜਿਹੜਾ ਰਸਤੇ 'ਚ ਰੁਕਾਵਟ ਬਣਦੀਆਂ ਵਾਂ 1947 ਤੋਂ ਪਹਿਲਾਂ ਅੰਗਰੇਜ਼ਾਂ ਨੇ ਜਿਹੜੀਆਂ ਵੀ ਲਾਈਨਾਂ ਬਣਾਈਆਂ ਸੀ ਸੜਕਾਂ ਬਣਾਈਆਂ ਸੀ ਉਹ ਅੱਜ ਵੀ ਜਿਹੜੀਆਂ ਵਾਂ ਉਹ ਕਿਤੇ ਰੁਕਾਵਟ ਨਹੀਂ ਬਣ ਰਹੀਆਂ ਕਿਉਂਕਿ ਉਹਨਾਂ ਨੇ ਪਲੈਨਿੰਗ ਕਰਕੇ ਬਣਾਈਆਂ ਸੀ ਅੱਜ ਜਿੰਨੇ ਵੀ ਆਈਏ ਐ ਅਫਸਰ ਤੇ ਜਿੰਨੇ ਵੀ ਲੀਡਰ ਨੇ ਪੂਰੇ ਭਾਰਤ ਦੇ ਵਿੱਚ ਭਾਵੇਂ ਉਹ ਸਟੇਟ ਲੈਵਲ ਦੇ ਹੋਣ ਤੇ ਭਾਵੇਂ ਉਹ ਇੰਡੀਆ ਲੈਵਲ ਦੇ ਕ੍ਰਿਮੀਨਲ ਨੇ ਕਰਪਟ ਨਹੀਂ ਮੈਂ ਕਹੂੰਗਾ ਕ੍ਰਾਈਮਨਲ ਨੇ ਉਹਨਾਂ ਨੂੰ ਸਵਾਏ ਆਪਣਾ ਢਿੱਡ ਭਰਨ ਤੋਂ ਸਵਾ ਹੋਰ ਕੁਝ ਦਿਖਦਾ ਹੀ ਨਹੀਂਗਾ بڑے بڑے ਆਈਏਐਸ ਅਫਸਰ ਜਿਹੜੇ ਆ ਉਹ ਬਾਹਰ ਫੋਰਨ ਕੰਟਰੀਆਂ ਦੇ ਵਿੱਚ ਲੋਕਾਂ ਦੇ ਸਚਾਈ ਦੇ ਤਰੀਕੇ ਵੇਖਣ ਜਾਂਦੀਆਂ ਜਿਸ ਤਰ੍ਹਾਂ ਵਰਲਡ ਦੇ ਵਿੱਚ ਸਭ ਤੋਂ ਵੱਧ ਕੋਲੰਬੀਆ ਦੇ ਵਿੱਚ ਜਿਹੜੀ ਆ ਮੀ ਪੈਂਦਾ ਵਾ ਬੰਗਲਾਦੇਸ਼ ਜਿਹੜਾ ਵਾ ਉਹ ਤੀਸਰੇ ਨੰਬਰ ਤੇ ਆ ਸਭ ਤੋਂ ਵੱਧ ਮੀ ਭੈਂਚ ਔਰ ਚੇਰਾ ਪੂੰਜੀ ਦੇ ਵਿੱਚ ਬਹੁਤ ਜ਼ਿਆਦਾ ਮੀ ਪੈਂਦਾ ਵਾ ਸਾਮ ਦੇ ਵਿੱਚ ਉੱਥੋਂ ਜਿਹੜਾ ਵਾ ਇਹਨਾਂ ਮੀ ਪੈਂਦਾ ਵਾ ਤੇ ਉੱਥੇ ਕੰਟਰੋਲ ਹੋ ਸਕਦਾ ਵਾ ਕੋਲੰਬੀਆ ਚ ਕੰਟਰੋਲ ਕਦੀ ਵੀ ਨਹੀਂ ਸੁਣਿਆ ਵੀ ਇਹਨਾਂ ਨੇ ਨੁਕਸਾਨ ਕੀਤਾ ਵਾ ਬੰਗਲਾਦੇਸ਼ ਚ ਕਦੀ ਨਹੀਂ ਸੁਣਿਆ ਵੀ ਹੜ੍ਹਾਂ ਨੇ ਇਹਨਾਂ ਨੁਕਸਾਨ ਕੀਤਾ ਵਾ ਹੜ ਆਉਂਦੇ ਆ ਆਈਏਐਸ ਅਫਸਰ ਜਿਹੜੇ ਉਹ ਸਰਕਾਰੀ ਖਰਚਿਆਂ ਤੇ ਉੱਥੋਂ ਵੇਖਣ ਜਾਂਦੇ ਆ ਟ੍ਰੇਨਿੰਗ ਲੈਂਦੇ ਆ ਵੀ ਕਿਸ ਤਰ੍ਹਾਂ ਕੰਟਰੋਲ ਕਰਨਾ ਪਰ ਇੱਥੇ ਆਣ ਕੇ ਕੋਈ ਜਿਹੜੀ ਉਹ ਪਲਾਨਿੰਗ ਬਣਾਈ ਨਹੀਂ ਜਾਂਦੀ ਔਰ ਮੋਦੀ ਸਰਕਾਰ ਨੇ ਜਿਹੜਾ ਬੀਬੀਐਮਬੀ ਦਾ ਕੰਟਰੋਲ ਆਪਣੇ ਕੋਲ ਲਿਆ ਵਾ ਨਾ ਤੇ ਉਹ ਡਾਟਾ ਜਿਹੜਾ ਵਾ ਉਹ ਸ਼ੇਅਰ ਕਰਦੇ ਆ ਦੁਨੀਆ ਨੂੰ ਦੱਸਦੇ ਆ ਕਿ ਪਿੱਛੋਂ ਕਿੰਨਾ ਪਾਣੀ ਆਇਆ ਪਿੱਛੋਂ ਪਾਣੀ ਆ ਰਿਹਾ ਵਾ 81000 ਕਿਊਸਕ ਰੋਜ਼ ਦਾ ਜਦੋਂ ਇਹ ਬਾਰਿਸ਼ ਦਾ ਮੌਸਮ ਆ ਜਿਹੜੇ ਬੱਦਲ ਫਟੇ ਤੇ ਉਹ ਇੰਨਾ 81000 ਕਿਊਸ ਕਿ ਇੱਕੋ ਦਿਨ ਆ ਗਿਆ ਇਹ ਬੱਦਲ ਕਿਉਂ ਫਟਦੇ ਆ ਜਿਹੜਾ ਕਾਰਬਨ ਡਾਈਆਕਸਾਈਡ ਦਾ ਲੈਵਲ ਆ ਉਹ 430 ਤੋਂ ਉੱਪਰ ਆ ਜਿਹੜਾ ਕੀ 380 ਤੋਂ ਥੱਲੇ ਹੋਣਾ ਚਾਹੀਦਾ ਉਹਦੇ ਲੈਵਲ ਕਰਕੇ ਜਿਹੜੇ ਆ ਕਾਰਬਨ ਡਾਈਆਕਸਾਈਡ ਦੇ ਜਿਹੜੇ ਜਿਆਦਾ ਲੈਵਲ ਆ ਵਾਤਾਵਰਨ ਦੇ ਵਿੱਚ ਉਹਦੇ ਕਰਕੇ ਬਦਲ ਫਟਦੇ ਆ ਔਰ ਰੁੱਖਾਂ ਦੀ ਬੇਹੱਦ ਕਟਾਈ ਹੋ ਗਈ ਆ ਪੂਰੀ ਕੁਦਰਤ ਦੇ ਨਾਲ ਛੇੜਛਾੜ ਕਰਕੇ ਛੜਕਾਂ ਬਣਾ ਰਹੇ ਆ ਪਹਾੜਾਂ ਨੂੰ ਜਿਹੜਾ ਵਾ ਉਹ ਮਤਲਬ ਖੋਖਲਾ ਕਰ ਰਹੇ ਆ ਵਰਲਡ ਦੇ ਵਿੱਚ ਕਿਤੇ ਵੀ ਬੜੇ-ਬੜੇ ਜਿੰਨੀਆਂ ਵੀ ਕੰਟਰੀਆਂ ਵਾ ਉਹਨਾਂ ਨੇ ਕਦੀ ਵੀ ਕੁਦਰਤ ਨਾਲ ਛੇੜਛਾੜ ਨਹੀਂ ਕੀਤੀ ਮੈਂ 7-8 ਕੰਟਰੀਆਂ ਦੇ ਵਿੱਚ ਗਿਆ ਹਾਂ ਹਾਂਗਕਾਂਗ ਦੇ ਵਿੱਚ ਵੇਖਿਆ ਵਾ ਬੇਸ਼ੱਕ ਇੱਕ ਪਹਾੜੀ ਆ ਉਹਦੇ ਵਿੱਚੋਂ ਦੀ ਨਹੀਂ ਉਹਨਾਂ ਨੇ ਉੱਪਰੋਂ ਦੀ ਕਰਤੀ ਆ ਅੱਗੇ ਸਮੁੰਦਰ ਆ ਤੇ ਸਮੁੰਦਰੋਂ ਦੀ ਥੱਲਿੋਂ ਦੀ ਛੜਕਾਂ ਬਣਾਉਂਦੀਆਂ ਮਤਲਬ ਉਹਨਾਂ ਨੇ ਕੁਦਰਤ ਨਾਲ ਛੇੜਛਾੜ ਨਹੀਂ ਕੀਤੀ ਜੇ ਕਿਸੇ ਦਾ ਘਰ ਆ ਇੱਥੋਂ ਉਹ ਮਤਲਬ ਜ਼ਮੀਨ ਦਾ ਲੈਵਲ ਜਿਹੜਾ ਵਾ ਉਹ ਥੱਲਿੋਂ ਸ਼ੁਰੂ ਹੁੰਦਾ ਵਾ ਨਾਲ ਪਹਾੜ ਆ ਉਹ 50 ਫੁੱਟ ਤੇ ਆ ਤੇ ਇੱਕ ਕੰਧ ਇੱਥੋਂ ਤੇ ਉੱਥੇ ਮਤਲਬ ਪਹਾੜ ਤੋਂ ਇੱਕ ਟੱਪ ਵੀ ਮਿੱਟੀ ਨਹੀਂ ਚੁੱਕ ਸਕਦਾ ਕੋਈ ਵੀ ਮਤਲਬ ਕੁਦਰਤ ਨੂੰ ਛੇੜਛਾੜ ਨਹੀਂ ਕੀਤੀ ਔਰ ਸਭ ਤੋਂ ਵੱਧ ਜਿਹੜੀ ਕੁਦਰਤ ਨਾਲ ਛੇੜਛਾੜ ਤੇ ਰੁੱਖ ਵਧਣ ਦਾ ਕੰਮ ਜਿਹੜਾ ਵਾਣਾ ਉਹ ਸੈਂਟਰ ਗਵਰਨਮੈਂਟ ਦੀ ਜ਼ਿੰਮੇਵਾਰੀ ਆ ਸਾਡੇ ਇੰਡੀਆ ਦੇ ਵਿੱਚ ਔਰ ਇਹਨਾਂ ਦੀ ਕੋਈ ਪਲੈਨਿੰਗ ਨਹੀਂ ਕੀ ਜਿੰਨੀਆਂ ਪਲੈਨਿੰਗਾਂ ਹੁੰਦੀਆਂ ਉਹ ਕਾਰਪੋਰੇਟ ਘਰਾਣੇ ਕਰਦੇ ਸੜਕਾਂ ਦਾ ਜੋ ਡਿਜ਼ਾਈਨ ਕਰਦੇ ਆਪਣੇ ਵਪਾਰ ਦੇ ਹਿਸਾਬ ਨਾਲ ਕੋਈ ਇਹਨੂੰ ਦੇਖਿਆ ਨਹੀਂ ਜਾਂਦਾ ਵੀ ਵੀ ਹਰ ਸਾਲ ਮੀਂਹ ਆਉਣਾ ਵਾ ਉਹਦਾ ਬਹਾ ਕੇ ਇਸ ਤਰ੍ਹਾਂ ਦਾ ਚਾਹੀਦਾ ਵਾ ਜਾਂ ਉਹਨੂੰ ਵਰਲਡ ਬੈਂਕ ਜਿਹੜਾ ਦੇ ਦਿੰਦਾ ਜਿਨ੍ਹਾਂ ਨੇ ਕਦੀ ਵੇਖਿਆ ਹੀ ਨਹੀਂਗਾ ਇਹ ਕਰਕੇ ਲੋਕਾਂ ਨੂੰ ਇਹ ਚੀਜ਼ਾਂ ਤੇ ਧਿਆਨ ਦੇਣਾ ਚਾਹੀਦਾ ਵਾ ਇਹ ਚੀਜ਼ਾਂ ਤੇ ਧਿਆਨ ਨਾ ਦਵੋਗੇ ਤੇ ਹਰ ਸਾਲ ਮਰੋਗੇ ਹਰ ਸਾਲ ਜਿਹੜਾ ਵਾ ਇੱਕ ਇਥੇ ਜਿੰਨੇ ਵੀ ਆਪਣੇ ਪੰਜਾਬੀ ਭਰਾ ਨੇ ਇਹਨਾਂ ਨੂੰ ਇਕੱਠੇ ਹੋ ਕੇ ਤੇ ਜਿਹੜਾ ਉਹਦਾ ਡਾਟਾ ਵਾ ਵੀ ਤਿੰਨਾਂ ਡੈਮਾਂ ਦੇ ਵਿੱਚ ਕਿੰਨਾ ਪਾਣੀ ਆਇਆ ਤੇ ਕਿੰਨਾ ਅੱਗੇ ਛੱਡਿਆ ਗਿਆ ਕਿੰਨਾ ਜਮਾ ਕੀਤਾ ਗਿਆ ਵਾ ਕਿੰਨਾ ਲੈਵਲ ਉਹਦਾ ਬਰਾਬਰ ਰੱਖਿਆ ਜਾਂਦਾ ਇਹ ਡੇਲੀ ਜੇ ਦਾ ਡਾਟਾ ਦੇਣ ਇਹ ਕੰਮ ਜਿਹੜਾ ਪੰਜਾਬ ਗਵਰਨਮੈਂਟ ਦਾ ਵਾ ਪੰਜਾਬ ਗਵਰਨਮੈਂਟ ਨੂੰ ਲੈਣਾ ਚਾਹੀਦਾ ਵੀ ਜੇ 81000 ਆ ਰਿਹਾ ਤੇ ਅੱਗੇ 40000 ਛੱਡਿਆ ਜਾ ਰਿਹਾ ਉਹ ਕਿ 41000 ਕਿਉਂ ਸਿਕ ਰੋਜ਼ ਦਾ ਜਮਾ ਹੋ ਰਿਹਾ ਫਿਰ ਉਹਨੂੰ ਬੰਬ ਦੀ ਤਰ੍ਹਾਂ ਜਿਹੜਾ ਉਹ ਸਾਡੇ ਸਿੱਖਾਂ ਤੇ ਵਰਤਿਆ ਜਾ ਰਿਹਾ ਵਾ ਔਰ ਫਿਰ ਕੋਈ ਇਹਦੇ ਤੇ ਮਤਲਬ ਕੋਈ ਰਾਹਤ ਨਹੀਂ ਕੋਈ ਇੱਥੇ ਆਣ ਕੇ ਕਿਸੇ ਸੈਂਟਰ ਦੇ ਮੰਤਰੀ ਨੇ ਆਉਣਾ ਦੇ ਕੀ ਬਿਆਨ ਤੱਕ ਨਹੀਂ ਦਿੱਤਾ ਵੀ ਔਰ ਉਹੋ ਹੀ ਵੀ ਭਜਨਸਪੁਰੀ ਆ ਤੇ ਕੰਮ ਕੋਈ ਨਹੀਂਗਾ ਇਹਨਾਂ ਚੀਜ਼ਾਂ ਤੇ ਜੇ ਲੋਕ ਧਿਆਨ ਨਾ ਦੇਣਗੇ ਤੇ ਹਰ ਸਾਲ ਹੜਾਂ ਦੀ ਮਾਰ ਜਿਹੜੀ ਉਹ ਚੱਲਣਗੇ ਪੰਜਾਬ ਸਰਕਾਰ ਨੂੰ ਚਾਹੀਦਾ ਵਾ ਵੀ ਜਿਸ ਤਰ੍ਹਾਂ ਬਾਕੀ ਇਹ ਵਿਜੀਲੈਂਸ ਤੋਂ ਫਾਈਲਾਂ ਖਲਾ ਰਹੇ ਆ ਕੋਈ ਹਾਈ ਕੋਰਟ ਦੇ ਸਾਬਕਾ ਜੱਜ ਤੋਂ ਜਿਹੜਾ ਵੀ ਪਿਛਲੇ 30 35 ਸਾਲਾਂ ਚ ਤੁਸੀਆਂ ਦੇ ਬਣ ਲਈ ਖਰਚਾ ਆਇਆ ਵਾ ਜਿਹੜਾ ਕਾਗਜ਼ਾਂ ਦੇ ਵਿੱਚ ਤੁਸੀਆਂ ਦੇ ਬਣ ਉੱਚੇ ਹੋ ਗਏ ਬਣ ਗਏ ਢੱਠ ਗਏ ਰੁੜ ਗਏ ਉਹਨਾਂ ਦਾ ਜਿਹੜਾ ਵਾ ਇੱਕ ਹਾਈ ਕੋਰਟ ਦਾ ਜੱਜਾਂ ਦਾ ਬੈਂਚ ਬਿਠਾਇਆ ਜਾਵੇ ਸਾਬਕਾ ਜੱਜਾਂ ਦਾ ਔਰ ਇਹ 30 ਸਾਲਾਂ ਦੇ ਵਿੱਚ ਕਿੰਨਾ ਪੈਸਾ ਤੁਸੀਆਂ ਤੇ ਲੱਗਾ ਵਾ ਔਰ ਉਹਦਾ ਸਾਰਾ ਜਿਹੜਾ ਇਹ ਹਿਸਾਬ-ਕਿਤਾਬ ਕਰਕੇ ਤੇ ਉਹਦੇ ਤੇ ਇੱਕ ਕਮਿਸ਼ਨ ਬਿਠਾ ਕੇ ਤੇ ਜਿਹੜੇ-ਜਿਹੜੇ ਵੀ ਉਸ ਟਾਈਮ ਦੇ ਅਫਸਰ ਜਿੰਨੇ ਵੀ ਬਿਊਰੋਕ੍ਰੇਟ ਨੇ ਜਾਂ ਜਿੰਨੇ ਵੀ ਮੰਤਰੀ ਐ ਉਹਨਾਂ ਨੂੰ ਬਣਦੀ ਸਜ਼ਾ ਦਿੱਤੀ ਜਾਵੇ ਤਾਂ ਕਿ ਅੱਗੇ ਤੋਂ ਜਿਹੜਾ ਪਤਾ ਲੱਗ ਜਾਗੇ ਕਿ ਕਿੰਨੇ ਨਿਕਾਸ ਨਾਲੇ ਜਿਹੜੇ ਆ ਉਹ ਜਿਹੜੇ ਸਾਫ਼ ਕੀਤੇ ਗਏ ਆ ਕਿੰਨਾ ਤੁਸੀਂਾਂ ਦੇ ਪੈਸਾ ਲੱਗਾ ਆਇਆ ਵਾ ਤੇ ਕਿੰਨਾ ਖਰਚ ਕੀਤਾ ਗਿਆ ਇਹਦੇ ਵਾਸਤੇ ਕਮਿਸ਼ਨ ਬਣਾ ਕੇ ਤੇ ਇਹਦੀ ਜਿਹੜੀ ਆ ਪੂਰੀ ਨਿਰਪੱਖ ਜਿਹੜੀ ਆ ਨਾ ਉਹਦੀ ਜਾਂਚ ਹੋਣੀ ਚਾਹੀਦੀ ਇਨਕੁਆਇਰੀ ਹੋਣੀ ਚਾਹੀਦੀ ਆ ਤੇ ਜਿੰਨੇ ਵੀ ਅਫਸਰ ਇਹਦੇ ਵਿੱਚ ਜਿੰਨੇ ਵੀ ਲੀਡਰ ਜ਼ਿੰਮੇਵਾਰ ਆ ਉਹਨਾਂ ਨੂੰ ਬਣਦੀ ਸਜ਼ਾ ਦੇਣੀ ਚਾਹੀਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ